ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ ਕਿ chupehra sahib ਕਰਨ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਕਿਵੇਂ ਸਾਡੇ ਤੇ ਜਲਦੀ ਹੋ ਜਾਂਦੀ ਹੈ ਤੇ ਦੂਜੇ ਪਾਠ ਕਰਨ ਦੇ ਨਾਲੋਂ chupehra sahib ਵਿੱਚ ਪਾਠ ਕਰਨਾ ਉੱਤਮ ਕਿਉਂ ਮੰਨਿਆ ਜਾਂਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸਾਧ ਸੰਗਤ ਜੀ, chupehra sahib ਦੇ ਬਾਰੇ ਆਪਾਂ ਸਾਰੇ ਹੀ ਅੱਜਕੱਲ੍ਹ ਜਾਣਨਾ ਚਾਹੁੰਦੇ ਹਾਂ। chupehra sahib ਕਰਨ ਤੇ ਬਾਬਾ ਦੀਪ ਸਿੰਘ ਜੀ ਕਿਸ ਤਰ੍ਹਾਂ ਪ੍ਰਸੰਨ ਹੋ ਜਾਂਦੇ ਹਨ। ਤੇ ਸਾਧ ਸੰਗਤ ਜੀ, ਅੱਜਕੱਲ੍ਹ ਜਿੱਥੇ chupehra sahib ਸੰਗਤਾਂ ਕੱਟਦੀਆਂ ਹਨ, ਉਹ ਅੱਜਕੱਲ੍ਹ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਦੇ ਵਿੱਚ ਹੀ ਕੱਟਦੀਆਂ ਹਨ, ਜਿੱਥੇ ਸਭ ਤੋਂ ਵੱਧ ਸੰਗਤ ਅੱਜਕੱਲ੍ਹ ਪਹੁੰਚਦੀ ਹੈ। ਇਸ ਵਿਸ਼ੇ ਨੂੰ ਵਿਚਾਰਨਾ ਬਹੁਤ ਹੀ ਜ਼ਰੂਰੀ ਹੈ। ਸੋ ਸਾਧ ਸੰਗਤ ਜੀ, ਇਸ ਕਰਕੇ ਆਪਾਂ ਬੇਨਤੀਆਂ ਤੁਹਾਡੇ ਨਾਲ ਕੁਝ ਸਾਂਝੀਆਂ ਕਰਨ ਵਾਲੇ ਹਨ। ਸਾਧ ਸੰਗਤ ਜੀ, chupehra sahib ਕੱਟਣ ਦੇ ਲਈ ਸੰਗਤਾਂ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਪਹੁੰਚਦੀਆਂ ਹਨ। ਅੰਮ੍ਰਿਤਸਰ ਦਰਬਾਰ ਸਾਹਿਬ ਜਿੰਨਾ ਹੀ ਇਕੱਠ ਅੱਜ ਕੱਲ੍ਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਹੋ ਜਾਂਦਾ ਹੈ। ਇੱਥੇ ਮੱਥਾ ਟੇਕਣ ਵਾਲੀ ਸੰਗਤ ਦਾ ਬਹੁਤ ਹੀ ਭਾਰੀ ਇਕੱਠ ਐਤਵਾਰ ਨੂੰ ਵੇਖਿਆ ਹੀ ਜਾਂਦਾ ਹੈ। ਜ਼ਿਆਦਾਤਰ ਇਹ ਇਕੱਠ ਤੇ ਅਟੁੱਟ ਵਿਸ਼ਵਾਸ ਬਣ ਚੁੱਕਿਆ ਹੈ। ਇਹ ਜ਼ਿਆਦਾ ਇਕੱਠ ਐਤਵਾਰ ਦੇ ਦਿਨ ਨੂੰ ਵੇਖਿਆ ਜਾਂਦਾ ਹੈ, ਜਿਸ ਪ੍ਰਤੀ ਲੋਕਾਂ ਦਾ ਬਹੁਤ ਹੀ ਅਟੁੱਟ ਵਿਸ਼ਵਾਸ ਬਣ ਚੁੱਕਿਆ ਹੈ। ਸੰਗਤ ਦਾ ਵਿਸ਼ਵਾਸ ਬਣ ਚੁੱਕਾ ਹੈ ਕਿ chupehra sahib ਕੱਟਣਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਹੀ ਜਾ ਕੇ ਹੈ। ਸੋ ਇਸ ਵਿਸ਼ੇ ਨੂੰ ਅੱਜ ਆਪਾਂ ਤੁਹਾਡੇ ਨਾਲ ਸਾਂਝਿਆਂ ਕਰਾਂਗੇ ਜੀ। ਇਸ ਦਿਨ ਪੰਜ ਪਾਠ japji sahib ਦੇ, ਦੋ ਚੌਪਈ ਸਾਹਿਬ ਦੇ ਪਾਠ ਅਤੇ ਫਿਰ ਇੱਕ sukhmani sahib ਤੇ ਨਾਲ ਹੀ ਛੇ ਪੌੜੀਆਂ ਆਨੰਦ ਸਾਹਿਬ ਦੀਆਂ। ਇਸ ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਬੇਨਤੀ ਅਸੀਂ ਜ਼ਰੂਰ ਕਰ ਸਕਦੇ ਹਾਂ ਜੀ। ਫਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਬਹੁਤ ਜ਼ਿਆਦਾ ਕਿਰਪਾ ਵੀ ਵਰਤ ਜਾਂਦੀ ਹੈ। ਸਾਧ ਸੰਗਤ ਜੀ, ਅੱਜ ਕੱਲ੍ਹ ਵੇਖਣ ਵਿੱਚ ਆਉਂਦਾ ਹੈ ਕਿ ਬਹੁਤ ਸਾਰੀ ਸੰਗਤ ਦੂਰੋਂ ਦੁਰਾਡਿਓਂ ਮਾਲਵੇ ਵਿੱਚੋਂ ਵੀ chupehra sahib ਕੱਟਣ ਦੇ ਲਈ ਆਉਂਦੀ ਹੈ ਤੇ ਕਈ ਕਹਿ ਦਿੰਦੇ ਹਨ ਕਿ ਸਾਡੇ ਕੋਲੋਂ ਉੱਥੇ ਪਹੁੰਚਿਆ ਨਹੀਂ ਜਾਂਦਾ। ਉਹੋ ਜਿਹੀ ਸੰਗਤ ਫਿਰ ਘਰੇ ਬੈਠ ਕੇ ਹੀ chupehra sahib ਕੱਟ ਲੈਂਦੀ ਹੈ। ਬਹੁਤ ਹੀ ਗਿਣਤੀ ਵਿੱਚ ਅੱਜ ਕੱਲ੍ਹ ਇੱਥੇ ਸੰਗਤਾਂ ਜੁੜਦੀਆਂ ਹਨ। ਜਦੋਂ ਵੇਖਦੇ ਸੀ ਕਿ ਕੋਈ ਟਾਵਾਂ ਹੀ ਟਾਵਾਂ ਵਿਅਕਤੀ ਇੱਥੇ chupehra sahib ਕੱਟਣ ਲਈ ਆਉਂਦਾ ਸੀ ਜਾਂ ਮੱਥਾ ਟੇਕਣ ਲਈ ਆਉਂਦਾ ਸੀ, ਪਰ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਸੰਗਤ ਇੱਥੇ ਪਹੁੰਚਦੀ ਹੈ। ਸਾਧ ਸੰਗਤ ਜੀ, ਹੁਣ ਇੰਨੀ ਸੰਗਤ chupehra sahib ਦੇ ਵਿੱਚ ਵਿਸ਼ਵਾਸ ਜਿਨ੍ਹਾਂ ਨੇ ਆਪਣਾ ਪੂਰਨ ਹੀ ਬਣਾ ਲਿਆ ਹੈ। ਸੰਗਤ ਤਾਂ ਪਹੁੰਚ ਰਹੀ ਹੈ, ਉੱਥੇ ਵਿਸ਼ਵਾਸ ਵੀ ਬਹੁਤ ਕਾਇਮ ਹੋ ਰਿਹਾ ਹੈ।
ਉੱਥੇ ਸਾਧ ਸੰਗਤ ਜੀ, chupehra sahib ਜੇਕਰ ਕੱਟਿਆ ਜਾਵੇ ਤਾਂ ਯਾਦ ਰੱਖਿਓ ਕਿ ਕੁਝ ਨਾਲ ਦੇ ਨਾਲ ਸਿੱਖਣ ਨੂੰ ਵੀ ਮਿਲ ਜਾਂਦਾ ਹੈ। ਆਪਣੀਆਂ ਮਨੋਕਾਮਨਾਵਾਂ ਤੱਕ ਹੀ ਸਾਨੂੰ ਸੀਮਤ ਨਹੀਂ ਰਹਿਣਾ ਚਾਹੀਦਾ। ਕਈ ਵਾਰ ਸਾਡੇ ਮਨ ਦੇ ਖਿਆਲ ਹੁੰਦੇ ਹਨ ਕਿ ਅਸੀਂ ਸਿਰਫ ਆਪਣੀ ਮਨੋਕਾਮਨਾਵਾਂ ਹੀ ਪਰਮਾਤਮਾ ਜੀ ਦੇ ਕੋਲੋਂ ਮਨਵਾਉਣੀਆਂ ਹਨ। ਜਦੋਂ ਉਹ ਸਾਡੀ ਸਾਰੀਆਂ ਹੀ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦਿੰਦੇ ਹਨ, ਫਿਰ ਕੀ ਹੁੰਦਾ ਹੈ ਕਿ ਅਸੀਂ ਗੁਰੂ ਘਰ ਜਾਣਾ ਹੀ ਛੱਡ ਦਿੰਦੇ ਹਾਂ। ਤੇ ਜੇਕਰ ਸਾਡੀ ਕਈ ਵਾਰ ਕੋਈ ਮਨੋਕਾਮਨਾਵਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਅਸੀਂ ਫਿਰ ਵੀ ਜਾਣਾ ਛੱਡ ਦਿੰਦੇ ਹਾਂ ਤੇ ਕਦੇ ਇਹ ਨਹੀਂ ਸੋਚਿਆ ਕਿ ਸ਼ਾਇਦ ਇਹ ਚੀਜ਼ ਸਾਨੂੰ ਭਲੇ ਵਾਸਤੇ ਹੀ ਨਾ ਮਿਲੀ ਹੋਵੇ, ਪਾਤਸ਼ਾਹ ਜੀ ਨੇ ਸਾਨੂੰ ਤਾਂ ਨਾ ਦਿੱਤੀ ਹੋਵੇ ਕਿ ਸਾਡਾ ਕੋਈ ਨੁਕਸਾਨ ਹੋਣਾ ਹੋਵੇਗਾ। ਤੇ ਫਿਰ ਅਸੀਂ ਬਾਬਾ ਜੀ ਦੇ ਵੱਲੋਂ ਨਿਰਾਸ਼ ਹੋ ਕੇ ਦੇਹਧਾਰੀ ਬਾਬਿਆਂ ਵੱਲ ਤੁਰ ਪੈਂਦੇ ਹਾਂ, ਜਿਸ ਦੇ ਨਾਲ ਸਾਡੇ ਉੱਪਰ ਕਿਰਪਾ ਹੋਣੀ ਹੋਣੀ ਬੰਦ ਹੋ ਜਾਂਦੀ ਹੈ। ਫਿਰ ਸਾਡੇ ਨਾਲ ਸ਼ਹੀਦ ਸਿੰਘਾਂ ਦਾ ਕਦੇ ਵੀ ਪਹਿਰਾ ਨਹੀਂ ਲੱਗਦਾ, ਕਿਉਂਕਿ ਕਿਹਾ ਜਾਂਦਾ ਹੈ ਕਿ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੇ ਨਾਹੀ ਮਰਨ ਵਿਚਾਰਾ। ਸਾਰੀ ਗੱਲ ਹੀ ਪਰਮਾਤਮਾ ਜੀ ਨੇ ਇੱਥੇ ਹੀ ਮੁਕਾ ਦਿੱਤੀ ਹੈ। ਇੱਕ ਗੱਲ ਸੌ ਗੱਲਾਂ ਦੀ ਕਰ ਦਿੱਤੀ ਹੈ। ਸਾਧ ਸੰਗਤ ਜੀ, ਅਕਥ ਕਹਾਣੀਆਂ ਵਿੱਚ ਆਉਂਦਾ ਹੈ ਕਿ ਸੌ ਗੱਲਾਂ ਦੀ ਇੱਕ ਗੱਲ ਪਰਮਾਤਮਾ ਜੀ ਨੇ ਆਪ ਹੀ ਵਰਤਾ ਦਿੱਤੀ ਹੈ। ਦਾਤ ਪਿਆਰੀ ਹੋ ਗਈ ਹੈ, ਪਰ ਦਾਤਾਂ ਦੇਣ ਵਾਲਾ ਉਹ ਦਾਤਾਰ ਪਰਮਾਤਮਾ ਸਾਡੇ ਮਨਾਂ ਦੇ ਵਿੱਚੋਂ ਵਿਸਰ ਚੁੱਕਾ ਹੈ। ਜੇ ਸਤਿਗੁਰ ਜੀ ਕਹਿੰਦੇ ਹਨ ਕਿ ਦਾਤਾਂ ਦੇਣ ਵਾਲਾ ਵਿਸਰ ਚੁੱਕਿਆ ਹੈ, ਤਾਂ ਸਾਧ ਸੰਗਤ ਜੀ ਯਾਦ ਰੱਖਣਾ, ਸਾਧ ਸੰਗਤ ਜੀ, ਜੇਕਰ ਦਾਤਾਂ ਦੇਣ ਵਾਲਾ ਦਾਤਾ ਸਾਡੇ ਕੋਲੋਂ ਵਿਸਰ ਚੁੱਕਿਆ ਹੈ, ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੀਆਂ ਬਾਣੀਆਂ ਲਿਖੀਆਂ ਹਨ, ਉਹੀ ਸਾਡੇ ਤੇ ਕਿਰਪਾ ਵਰਤਾਉਣਗੀਆਂ। ਪਰ ਅਸੀਂ ਪੂਰਾ ਹੀ ਉਸ ਪ੍ਰਤੀ ਵਿਸ਼ਵਾਸ ਰੱਖਣਾ ਹੈ। chupehra sahib ਦੇ ਵਿੱਚ ਵੀ ਤਾਂ ਗੁਰਬਾਣੀ ਦਾ ਜਾਪ ਹੀ ਕਰਵਾਇਆ ਜਾਂਦਾ ਹੈ, ਕੋਈ ਵੀ ਉਸ ਵਿੱਚ ਮਨਮਤ ਵਾਲੀ ਗੱਲ ਨਹੀਂ ਹੈ। ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕੀਤੀ ਹੈ ਤੇ ਯਾਦ ਰੱਖਿਓ ਕਿ ਅਸੀਂ ਦਾਤਾਂ ਦੇਣ ਵਾਲੇ ਦਾਤੇ ਨੂੰ ਵੀ ਧਿਆਉਣਾ ਹੈ, ਉਸ ਦੇ ਨਾਲ ਜੁੜਨਾ ਹੈ, ਕਿਸੇ ਹੋਰ ਵਸਤੂ ਚੀਜ਼ ਦੇ ਨਾਲ ਨਹੀਂ ਤੇ ਨਾ ਹੀ ਦੁਨਿਆਵੀ ਪਦਾਰਥਾਂ ਦੇ ਨਾਲ ਜੁੜਨਾ ਹੈ। ਜਦੋਂ ਅਸੀਂ ਦਾਤਾਰ ਨੂੰ ਧਿਆਵਾਂਗੇ, ਦਾਤਾਰ ਦੇ ਨਾਲ ਜੁੜ ਜਾਵਾਂਗੇ, ਤਾਂ ਸਾਧ ਸੰਗਤ ਜੀ, chupehra sahib ਜੇਕਰ ਅਸੀਂ ਕੱਟ ਲਵਾਂਗੇ, ਭਾਵੇਂ ਪੰਜ ਪੰਜ ਚੁਪਹਿਰੇ ਹੀ ਕੱਟਣ ਵਾਲੀ ਸੰਗਤ ਵੀ ਉੱਥੇ ਬੈਠੀ ਹੁੰਦੀ ਹੈ। ਮਨੋਕਾਮਨਾ ਜਿਨ੍ਹਾਂ ਦੀਆਂ ਪੂਰੀਆਂ ਵੀ ਹੋਈਆਂ ਹੁੰਦੀਆਂ ਹਨ, ਉਹ ਫਿਰ ਵੀ chupehra sahib ਕੱਟ ਰਹੇ ਹੁੰਦੇ ਹਨ, ਕਿਉਂਕਿ ਉਹਨਾਂ ਦਾ ਨੇਮ ਬਣ ਚੁੱਕਾ ਹੁੰਦਾ ਹੈ। ਉਹ ਚਾਹੁੰਦੇ ਹਨ ਕਿ ਜੇਕਰ ਸਾਡੀ ਮਨੋਕਾਮਨਾ ਪੂਰੀ ਹੋ ਚੁੱਕੀ ਹੈ ਤਾਂ ਸਾਨੂੰ ਜ਼ਿੰਦਗੀ ਭਰ ਸਾਡੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਰਹਿਣ, ਸਾਡਾ ਪਰਿਵਾਰ ਹਮੇਸ਼ਾ ਤਰੱਕੀ ਹੀ ਕਰੇ। ਸੋ ਸਾਧ ਸੰਗਤ ਜੀ, ਤੁਹਾਡੇ ਅੱਗੇ ਬੇਨਤੀ ਹੈ ਕਿ ਨਿਤਨੇਮ ਵੀ ਜ਼ਰੂਰ ਕਰਨਾ ਚਾਹੀਦਾ ਹੈ ਤੇ ਸਤਿਗੁਰ ਪਿਆਰਿਓ, ਫਿਰ ਵੇਖ ਲੈਣਾ ਕਿ ਤੁਹਾਡੇ ਕਾਰਜ ਕਿਵੇਂ ਆਪਣੇ ਆਪ ਹੀ ਸਿੱਧ ਹੋ ਜਾਣਗੇ।
ਸਾਧ ਸੰਗਤ ਜੀ, ਕਈ ਵਾਰ ਅਸੀਂ ਗਿਣਤੀਆਂ ਮਿਣਤੀਆਂ ਦੇ ਚੱਕਰਾਂ ਵਿੱਚ ਪੈ ਜਾਂਦੇ ਹਾਂ ਕਿ ਮੈਂ ਇੰਨਾ ਪਾਠ ਕਰ ਲਿਆ ਹੈ ਜਾਂ ਮੈਂ ਰੋਜ਼ਾਨਾ ਇੰਨੇ ਘੰਟੇ ਪਾਠ ਕਰਦਾ ਹਾਂ ਜਾਂ ਕਰਦੀ ਹਾਂ। ਜੇਕਰ ਅਸੀਂ ਨਿਤਨੇਮ ਵੀ ਕਰ ਲਿਆ ਹੋਵੇ ਤਾਂ ਅਸੀਂ ਇੱਕ ਦੋ ਜਾਣਿਆਂ ਨੂੰ ਜ਼ਰੂਰ ਦੱਸਦੇ ਹਾਂ। ਜਦੋਂ ਪਾਠ ਕਰਨ ਤੋਂ ਬਾਅਦ ਸਾਡੇ ਵਿੱਚ ਮੈਂ ਆ ਜਾਂਦੀ ਹੈ ਤਾਂ ਫਿਰ ਸਾਡੀ ਕੀਤੀ ਹੋਈ ਗੁਰਬਾਣੀ ਦਾ ਪਾਠ ਦਾ ਫਲ ਸਾਨੂੰ ਕਦੇ ਵੀ ਪ੍ਰਾਪਤ ਨਹੀਂ ਹੁੰਦਾ, ਕਿਉਂਕਿ ਮੈਂ ਹੰਕਾਰ ਦਾ ਰੂਪ ਧਾਰਨ ਕਰ ਚੁੱਕੀ ਹੈ। ਤੇ ਸਾਧ ਸੰਗਤ ਜੀ, ਪਾਤਸ਼ਾਹ ਜੀ ਕਹਿੰਦੇ ਹਨ ਕਿ ਜਦੋਂ ਮੈਂ ਆ ਜਾਂਦੀ ਹੈ ਤਾਂ ਉਦੋਂ ਸਮਝੋ ਕਿ ਕਹਾਣੀ ਹੀ ਖਤਮ ਹੋ ਗਈ। ਹਰ ਜੀਉ ਅਹੰਕਾਰ ਨ ਭਾਵਈ, ਵੇਦ ਕੂਕ ਸੁਣਾਵੈ ਤੇ। ਸਤਿਗੁਰ ਨੇ ਸਾਰੀ ਗੱਲ ਇੱਥੇ ਹੀ ਸਪਸ਼ਟ ਕੀਤੀ ਹੈ। ਪਾਤਸ਼ਾਹ ਜੀ ਨੇ ਕਿਹਾ ਹੈ ਕਿ ਸਤਿਗੁਰ ਕਹਿੰਦੇ ਹਨ ਉਹਨੂੰ ਹੰਕਾਰ ਨਹੀਂ ਭਾਉਂਦਾ, ਭਾਵ ਕਿ ਪਰਮਾਤਮਾ ਨੂੰ ਹੰਕਾਰੀ ਬੰਦਾ ਬਿਲਕੁਲ ਵੀ ਪਸੰਦ ਨਹੀਂ ਹੈ। ਉਹ ਸਤਿਗੁਰ ਹੰਕਾਰ ਤੋਂ ਤਾਂ ਕੋਹਾਂ ਹੀ ਦੂਰ ਨੇ, ਹੰਕਾਰ ਕਰਨ ਵਾਲਿਆਂ ਤੋਂ ਵੀ ਦੂਰ ਹਨ। ਤੇ ਸਾਧ ਸੰਗਤ ਜੀ, ਉਹਨਾਂ ਦੀ ਉਹ ਕਦੇ ਵੀ ਅਰਦਾਸ ਬੇਨਤੀ ਨਹੀਂ ਸੁਣਦੇ ਜਿਹੜੇ ਲੋਕ ਹੰਕਾਰ ਕਰਕੇ ਬੈਠੇ ਹੁੰਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਹੰਕਾਰੀਆਂ ਦੇ ਲਾਗੇ ਵੀ ਨਹੀਂ ਆਉਂਦੇ, ਕਿੰਨੇ ਕਿੰਨੇ ਨਿੰਦਕਾਂ ਦੁਸ਼ਟਾਂ ਤੋਂ ਪਰੇ ਹੀ ਰਹਿੰਦੇ ਹਨ। ਜਿਹੜੇ ਇਹੋ ਚੀਜ਼ਾਂ ਪਰ ਜਿਹੜੇ ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਹਨ, ਸਤਿਗੁਰ ਉਹਨਾਂ ਦੇ ਨੇੜੇ ਹਨ। ਫਰਕ ਬਸ ਇੰਨਾ ਕੁ ਪੈ ਜਾਂਦਾ ਹੈ। ਸਾਧ ਸੰਗਤ ਜੀ, ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਮਝਣਾ ਬਹੁਤ ਹੀ ਜ਼ਰੂਰੀ ਹੈ। ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚੋਂ ਅਨੇਕਾਂ ਹੀ ਉਦਾਹਰਣਾਂ ਦਿੱਤੀਆਂ ਹਨ। ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਸ ਸਿਮਰਤ ਸੁਖ ਹੋਏ ਘਣਾ, ਦੁੱਖ ਦਰਦ ਨਾਲੇ ਹੋਏ। ਜਿਹਦਾ ਨਾਮ ਸਿਮਰਿਆ ਬਹੁਤ ਹੀ ਜ਼ਿਆਦਾ ਆਨੰਦ ਪ੍ਰਾਪਤ ਹੋ ਜਾਂਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੋਵੇ, ਮਨ ਨੂੰ ਸਕੂਨ ਮਿਲਦਾ ਹੋਵੇ, ਫਿਰ ਕੋਈ ਵੀ ਦੁੱਖ ਉਹਨਾਂ ਨੂੰ ਕਦੇ ਵੀ ਪੋ ਨਹੀਂ ਸਕਦਾ। ਜਿਹੜਾ ਗੁਰੂ ਨਾਲ ਜੁੜ ਜਾਂਦਾ ਹੈ, ਉਹਦਾ ਨਾਮ ਸਿਮਰਨ ਦੇ ਵਿੱਚ ਇੰਨੀ ਤਾਕਤ ਦੇ ਵਿੱਚ ਉਹ ਜੁੜ ਜਾਂਦਾ ਹੈ ਕਿ ਉਸ ਨੂੰ ਫਿਰ ਪ੍ਰਤੱਖ ਹੀ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਹਨ। ਤੇ ਉਹ ਕਿੰਨੇ ਹੀ ਭਾਗਾਂ ਵਾਲੀ ਰੂਹ ਹੁੰਦੀ ਹੋਵੇਗੀ ਜਿਸ ਨੂੰ ਸਾਫ਼ ਤੌਰ ਤੇ ਦਰਸ਼ਨ ਕਰਨ ਨੂੰ ਮਿਲ ਜਾਂਦੇ ਹੋਣਗੇ। ਕਿੰਨੀ ਭਾਗਾਂ ਵਾਲੇ ਉਹ ਪਰਿਵਾਰ ਹੋਣਗੇ ਜਿਨ੍ਹਾਂ ਦੇ ਉੱਪਰ ਬਾਬਾ ਦੀਪ ਸਿੰਘ ਜੀ ਦੀ ਰਹਿਮਤ ਭਰੀ ਨਿਗਾਹ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ। ਸੋ ਸਾਧ ਸੰਗਤ ਜੀ, ਅਸੀਂ ਵੀ ਪਰਮਾਤਮਾ ਦੀ ਕਿਰਪਾ ਦੇ ਹੱਕਦਾਰ ਬਣ ਸਕਦੇ ਹਾਂ, ਪਰ ਸਾਨੂੰ ਲੋੜ ਹੈ chupehra sahib ਕਰਨ ਦੀ। ਸੋ ਸਾਧ ਸੰਗਤ ਜੀ, ਸਾਨੂੰ ਵੀ ਜ਼ਰੂਰਤ ਹੈ ਕਿ ਅਸੀਂ ਵੀ chupehra sahib ਕੱਟੀਏ ਤੇ ਨਾਲ ਹੀ ਜ਼ਰੂਰਤ ਹੈ ਕਿ ਜੇਕਰ ਅਸੀਂ chupehra sahib ਸ਼ਹੀਦਗੰਜ ਗੁਰਦੁਆਰਾ ਸਾਹਿਬ ਪਹੁੰਚ ਕੇ ਨਹੀਂ ਕੱਟ ਸਕਦੇ ਤਾਂ ਘਰ ਵਿੱਚ ਹੀ ਕੱਟ ਲਈਏ ਤੇ ਨਾਲ ਦੇ ਨਾਲ ਨਿਤਨੇਮ ਕਰਨਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਸਾਧ ਸੰਗਤ ਜੀ, ਫਿਰ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਉੱਤੇ ਘਰ ਬੈਠਿਆਂ ਹੀ ਹੋ ਜਾਵੇਗੀ। ਤੁਹਾਨੂੰ ਓਨਾ ਹੀ ਫਲ ਘਰ ਵਿੱਚ ਚੁਪਹਿਰਾ ਕੱਟਣ ਦਾ ਵੀ ਪ੍ਰਾਪਤ ਹੋ ਜਾਵੇਗਾ ਜਿੰਨਾ ਸਾਧ ਸੰਗਤ ਦੇ ਉੱਪਰ ਸ਼ਹੀਦਗੰਜ ਗੁਰਦੁਆਰਾ ਸਾਹਿਬ ਚੁਪਹਿਰਾ ਕੱਟਣ ਦਾ ਹੁੰਦਾ ਹੈ।
ਸੋ ਸਾਧ ਸੰਗਤ ਜੀ, ਅਸੀਂ ਵੀ baba deep singh ji ਦੇ ਜੇਕਰ ਪ੍ਰਤੱਖ ਦਰਸ਼ਨ ਕਰਨਾ ਚਾਹੁੰਦੇ ਹਾਂ, ਉਹਨਾਂ ਦੇ ਕਿਰਪਾ ਭਰਿਆ ਹੱਥ ਆਪਣੇ ਸਿਰ ਤੇ ਰਖਵਾਉਣਾ ਚਾਹੁੰਦੇ ਹਾਂ, ਤਾਂ ਸਾਨੂੰ chupehra sahib ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਹੈ ਤੇ ਕਦੇ ਵੀ chupehra sahib ਕੱਟਣ ਵਾਲੀਆਂ ਸੰਗਤਾਂ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦਾ ਅਟੁੱਟ ਵਿਸ਼ਵਾਸ ਹੈ ਤੇ ਅਟੁੱਟ ਵਿਸ਼ਵਾਸ ਕਾਰਨ ਹੀ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।